ਮੈਂ ਆਪ ਖੁਦ ਇਸ ਗੱਲ ਦਾ ਗਵਾਹ। ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਚਲੇ ਗਏ ਦਸਵੀਂ ਤੋਂ ਬਾਅਦ, ਪ੍ਰੋਸਪੈਕਟ ਵੀ ਖਰੀਦ ਲਿਆ, ਭਰ ਵੀ ਲਿਆ form, father's name, mother's name, ਸਾਰਾ ਕੁਝ ਭਰ ਲਿਆ। ਜਿਸ ਵੇਲੇ ਸਬਜੈਕਟ ਭਰਨ ਲੱਗੇ, ਪਤਾ ਹੀ ਨਹੀਂ ਕਿਹੜੇ ਲੈਣੇ ਨੇ। ਚਲੋ ਪੰਜਾਬੀ ਅੰਗਰੇਜ਼ੀ ਤਾਂ ਕੰਪਲਸਰੀ ਹੈ, ਬਾਕੀ ਤਿੰਨ। ਫਿਰ ਇਕਨੋਮਿਕਸ ਭਰਨ ਲੱਗੇ, ਨਾਲ ਦਾ ਕਹਿੰਦਾ ਉਹ ਨਾ ਇਕਨੋਮਿਕਸ ਤਾਂ ਉਹ ਉਹ ਸਰੀਰਕ ਸਿੱਖਿਆ ਲੈ ਲਾ। ਹੋ ਸਕਦਾ ਉਹਨੂੰ ਇਕਨੋਮਿਕਸ ਨਾ ਆਉਂਦੀ ਹੋਵੇ, ਮੈਨੂੰ ਆਉਂਦੀ ਹੋਵੇ। ਮੈਥ ਭਰਨ ਲੱਗਾ, ਕਿੱਥੇ ਫਸੇਗਾ ਟੈਨ ਥੀਟਾ ਕੌਸ ਥੀਟਿਆਂ 'ਚ, ਔਖਾ। ਹੋਰ ਲੈ ਲੈ, ਹਿਸਟਰੀ ਲੈ ਲਾ, ਬਸ ਪੜਨਾ ਰੱਟਾ ਜਿਹਾ ਲਾਉਣਾ ਹੁੰਦਾ ਵੀ ਔਰੰਗਜ਼ੇਬ ਕਦੋਂ ਆਇਆ। ਪਤਾ ਨਹੀਂ ਕੀ ਕੀ ਪੜ੍ਹਾਈ ਜਾਂਦੇ ਆ, ਤੁਗਲਕ, ਮਹਿਮੂਦ ਗਜ਼ਨਵੀ, ਤੜਕੇ ਹੀ ਲੁੱਟਣ ਦੀਆਂ ਗੱਲਾਂ ਵੀ ਕੌਣ ਲੁੱਟ ਕੇ ਲੈ ਗਿਆ। ਉਹ ਮੈਂ ਕਿਹਾ ਉਹ ਤਾਂ ਲੈ ਗਏ ਲੁੱਟ ਕੇ, ਸਾਨੂੰ ਕੋਈ ਯਾਦ ਕਰਾਈ ਜਾਂਦੇ ਹੋ, ਸਾਨੂੰ ਕੁਝ ਨਵਾਂ ਦੱਸ ਦਿਓ, ਸਾਨੂੰ ਫਿਊਚਰ ਦਾ ਦੱਸ ਦਿਓ ਵੀ ਕੀ ਕਰੀਏ, ਉਹ ਤਾਂ ਲੈ ਗਏ ਲੁੱਟ ਕੇ।